ਸਾਨੂੰ ਘਰ ਵੱਲ ਵੇਖ ਕੇ ਸਾਨੂੰ ਤਾਂ ਰੋਣ ਆਉਂਦਾ। ਸਾਡੇ ਘਰ ਵਿੱਚ ਵੇਖੋ ਕੋਈ ਚੀਜ਼ ਨਹੀਂ ਕਿਤੇ ਕੋਈ, ਬਸ ਸਾਡੀਆਂ ਸਬਜ਼ੀਆਂ ਸੁਬਜ਼ੀਆਂ ਸਭ ਝੋਨੇ ਵਾਲੀ ਨਹੀਂ ਵੇਖਿਆ ਜਾਂਦਾ।
ਉਜਾੜਾ ਸੁਣਦੇ ਸੀ ਕਿ ਸੰਤਾਲੀ ਵਿੱਚ ਉਜਾੜਾ ਪਿਆ ਹਨਾ, ਉੱਦਾਂ ਦਾ ਇੱਕ
ਸੁਣਿਆ ਸੀ ਉਹ ਜਾਂ ਸੁਣਿਆ ਸੀ, ਪਰ ਇਹੋ ਜਿਹਾ ਵੇਖਿਆ ਨਹੀਂ ਸੀ। ਆ ਵੇਖਿਆ ਤਾਂ ਹੁਣ ਅਸੀਂ ਅੱਖੀਂ ਵੇਖਿਆ ਆ ਵੀ ਸਾਡੇ ਨਾਲ ਆ ਕੀ ਬੀਤੀ। ਇਹ ਮੁਰਗੀ ਖਾਨਾ ਸੀ, ਉਹਦੇ ਮ- ਜਦੋਂ ਪਾਣੀ ਆਇਆ ਨਾ ਸਾਰੀਆਂ ਮੁਰਗੀਆਂ ਮਰ ਗਈਆਂ ਤੇ ਸਾਨੂੰ ਪਤਾ ਲੱਗਾ ਅਸੀਂ ਉੱਥੇ ਰੋਂਦੇ ਰਹੇ, ਉੱਥੇ ਰੋਈਏ ਵੀ ਐਡੀ ਮੁੰਡਿਆਂ ਦੀ ਮਿਹਨਤ ਕੀਤੀ, ਵੇਖੋ ਇੰਨੀਆਂ ਵਿੱਠਾਂ ਸੁੱਟ ਸੁੱਟ ਕੇ, ਤੇ ਆ ਹੁਣ ਟਾਈਮ ਆਇਆ ਉਹਨਾਂ ਦੇ ਆਂਡੇ ਦੇਣ ਦਾ ਟਾਈਮ ਆਇਆ ਤੇ ਮੁਰਗੀਆਂ ਸਾਰੀਆਂ ਖਤਮ ਹੋ ਗਈਆਂ।
ਤੇ ਪੰਜ ਛੇ ਸੌ ਆਪਣੀ ਮੁਰਗੀ ਸੀ ਆਂਡੇ ਵਾਲੀ, ਤੇ ਸਤਾਈ ਤਰੀਕ ਦੀ ਡੇਢ ਕੁ ਵਜੇ ਪਾਣੀ ਆਇਆ ਤੇ ਉਹ ਪਾਣੀ ਇੰਨਾ ਆਇਆ ਵੀ ਉਹ ਸਾਰੇ ਮਰ ਗਏ। ਸਵੇਰੇ ਜਾ ਕੇ ਦੇਖਿਆ ਤੇ ਉਹਨਾਂ ਚੋਂ ਸਾਰੇ ਤਕਰੀਬਨ ਸਾਰੇ ਮਰ ਗਏ ਪੰਜ ਛੇ ਸੌ ਚੋਂ, ਤੇ ਉਹਨਾਂ ਤੀਹ ਚਾਲੀ ਬਚੇ ਜਿਹੜੇ ਮੈਂ ਬਚਾ ਕੇ ਉਹ ਵੇਖੋ ਉੱਤੇ ਰੱਖੇ ਜੇ।
ਜੀ ਚਾਹ ਤੁਸੀਂ ਕਿਹਨਾਂ ਕਿ ਸਾ- ਸਾਡੇ ਲਈ ਕਹਿ ਰਹੇ ਹੋ ਚਾਹ ਅੰਕਲ ਜੀ?
ਤਾਂ ਤੁਸੀਂ ਨਹੀਂ ਪੀ ਸਕਦੇ?
ਨਹੀਂ ਅੰਕਲ, ਆਪਾਂ ਚਾਹ ਪੀਵਾਂਗੇ, ਪਰ ਤੁਹਾਡੇ ਤਾਂ ਇੰਨੇ ਮਾੜੇ ਹਾਲਾਤ ਨੇ ਅੰਕਲ ਜੀ।
ਨਹੀਂ ਨਹੀਂ, ਜੇ ਅਸੀਂ ਚਾਹ ਹੁਣ ਚਾਹ ਪਾਣੀ ਛੱਡ ਦਾਂਗੇ ਤੇ ਫੇਰ ਆ ਇੱਕ ਦਿਨ ਛੱਡ ਦਾਂਗੇ, ਆ ਦੋ ਦਿਨ ਛੱਡ ਦਾਂਗੇ, ਕਿੰਨੇ ਕੁ ਦਿਨ ਛੱਡਾਂਗੇ? ਅਸੀਂ ਤਾਂ ਕੱਲ ਵੇਖ ਲਓ ਇਹਦਾ ਤੂੜੀ ਵੰਡਣ ਆਏ ਸੀ ਮੋਗਿਓ, ਅਸੀਂ ਤਾਂ ਉਹਨਾਂ ਨੂੰ ਆਖਿਆ ਵੀ ਤੁਸੀਂ ਚਾਹ ਪੀ, ਅਸੀਂ ਉਹਨਾਂ ਨੂੰ ਬਣਾ ਕੇ ਪੀ, ਭਾਵੇਂ ਅਸੀਂ ਆਪ ਹੀ ਆਏ ਤੇ ਬੁੜੀਆਂ ਬੜੀਆਂ ਕੋਈ ਨਹੀਂ।
ਹੜ੍ਹਾਂ ਨੇ ਤਬਾਹੀ ਮਚਾਈ ਹੋਈ ਸੀਗੀ, ਪਰ ਹੁਣ ਪਾਣੀ ਘਟਿਆ ਆ ਤੇ ਲੋਕ ਆਪਣੇ ਘਰਾਂ ਦੇ ਵਿੱਚ ਵਾਪਸ ਮੁੜ ਰਹੇ ਨੇ। ਮੈਂ ਪਿੱਛੇ ਟਰਾਲੀ ਤੁਹਾਨੂੰ ਦਿਖਾਊਂਗਾ ਇੱਕ ਵਾਰ ਕਿ ਟਰਾਲੀ ਦੇ ਵਿੱਚ ਜੋ ਸਮਾਨ ਆਪਣਾ ਘਰ ਦਾ ਸਾਰਾ ਇਹਨਾਂ ਨਾਲ ਖੜਿਆ ਹੋਇਆ ਸੀਗਾ, ਜੋ ਡੰਗਰ ਪਸ਼ੂ ਜਿਹੜੇ ਆ ਉਹ ਟਰਾਲੀ ਦੇ ਪਿੱਛੇ ਲੱਦੇ ਹੋਏ ਨੇ ਮਾਤਾਵਾਂ ਨੇ, ਤੇ ਹੁਣ ਆਪਣੇ ਘਰ ਦੇ ਵਿੱਚ ਇਸ ਆਲੀਸ਼ਾਨ ਘਰ ਦੇ ਵਿੱਚ ਪਹੁੰਚੇ ਨੇ। ਕਈ ਦਿਨ ਘਰੋਂ ਬਾਹਰ ਰਹੇ ਨੇ ਇੱਕ ਤਰ੍ਹਾਂ ਦਾ, ਕਿਉਂਕਿ ਪੰਜਾਬ ਨੇ ਇਹ ਉਜਾੜਾ ਝੱਲਿਆ, ਬੁਰੇ ਤਰੀਕੇ ਦੇ ਨਾਲ ਇਹ ਉਜਾੜਾ ਝੱਲਿਆ। ਘਰ ਦੇ ਵਿੱਚ ਅ, ਪਰਿਵਾਰਕ ਮੈਂਬਰ ਜਿਹੜੇ ਨੇ ਕਿ ਉਹ ਮੌਜੂਦ ਨੇ, ਤੇ ਕਿਉਂਕਿ ਕੁਛ ਕੁ ਪਰਿਵਾਰਕ ਮੈਂਬਰ ਜਿਹੜੇ ਘਰ ਦੇ ਵਿੱਚ ਸੀਗੇ ਤੇ ਕੁਛ ਕੁ ਪਰਿਵਾਰਕ ਮੈਂਬਰ ਜਿਹੜੇ ਨੇ ਹੁਣ ਘਰ ਦੇ ਵਿੱਚ ਵਾਪਸ ਆ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਇਸ ਵਾਰ ਹੜ੍ਹਾਂ ਦੀ ਮਾਰ ਨੇ ਬਹੁਤ ਵੱਡੀ ਤਬਾਹੀ ਪੰਜਾਬ ਦੇ ਵਿੱਚ ਮਚਾਈ ਹੈ, ਕਿਉਂਕਿ ਇਹ ਜਿਹੜੀਆਂ ਫਸਲਾਂ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਇਹ ਬੁਰੇ ਤਰੀਕੇ ਦੇ ਨਾਲ ਇਹਨਾਂ ਦਾ ਨੁਕਸਾਨ ਹੋਇਆ। ਇਹਨਾਂ ਫਸਲਾਂ ਦਾ, ਇਹਨਾਂ ਫਸ ਜਿਹੜੀਆਂ ਫਸਲਾਂ ਬਿਲਕੁਲ ਤਬਾਹ ਹੋ ਗਈਆਂ। ਜੋ ਕਹਿ ਸਕਦੇ ਹਾਂ ਕਿ ਜੋ ਕਿਸਾਨਾਂ ਦਾ, ਜੋ ਕਿਸਾਨਾਂ ਨੇ ਫਸਲ ਵੇਚ ਕੇ ਆਪਣੇ ਘਰ ਦਾ ਸਰਕਲ ਚਲਾਉਣਾ ਸੀਗਾ, ਉਹ ਫਸਲ ਜਿਹੜੀ ਆ ਬਿਲਕੁਲ ਤਬਾਹ ਹੋ ਗਈ। ਉਹਦੇ ਬਾਅਦ ਅ, ਹਾਲਾਂਕਿ ਖਿੱਚ ਧੂ ਕੇ ਡੰਗਰ ਤੇ ਪਰਿਵਾਰ ਦੇ ਜੀ ਜਿਹੜੇ ਆ ਇਹਨਾਂ ਲੋਕਾਂ ਨੇ ਜ਼ਰੂਰ ਬਚਾਏ ਆ, ਪਰ ਜੋ ਖਾਸ ਕਰਕੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦੇ ਡੰਗਰ ਵੀ ਜਿਹੜੇ ਆ ਇਸ ਪਾਣੀ ਦੇ ਵਿੱਚ ਰੁੜ ਗਏ ਤੇ ਕਈਆਂ ਨੇ ਇਸ ਪਾਣੀ ਦੇ ਵਿੱਚ ਆਪਣੇ ਜੀ ਵੀ ਜਿਹੜੇ ਨੇ ਕਿ ਉਹ ਗੁਆਏ ਨੇ। ਤੇ ਅੱਜ ਇਹ ਪਰਿਵਾਰ ਆਪਣੇ ਘਰ ਦੇ ਵਿੱਚ ਪਹੁੰਚੇ ਹੈ, ਟਰੈਕਟਰ ਬੰਦ ਕੀਤਾ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਦੇਖ ਪਾ ਰਹੇ ਹੋ ਮੌਕੇ ਦੇ ਉੱਤੇ ਤੁਸੀਂ ਕਿ ਪਰਿਵਾਰਕ ਮੈਂਬਰ ਜਿਹੜੇ ਨੇ ਬਾਪੂ ਜੀ ਪਹੁੰਚੇ ਨੇ।
ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਬੜੇ ਦਿਨਾਂ ਬਾਅਦ ਪਰਿਵਾਰ ਅੱਜ ਘਰੇ ਆ ਰਿਹਾ ਜੀ।
ਕੀ ਕਰੀਏ ਫਿਰ, ਇਦਾਂ ਹੀ ਹੈ। ਹਾਂ, ਬਹੁਤ ਬੁਰਾ ਹਾਲ, ਵੇਖਣ ਹੀ ਡਏ।
ਜੀ, ਘਰ 'ਚ ਕਿੰਨਾ ਕਿੰਨਾ ਬਾਪੂ ਜੀ ਪਾਣੀ ਵੜਿਆ ਸੀ?
ਹਾਂ, ਘਰ 'ਚ ਦੋ ਦੋ ਫੁੱਟ ਅੰਦਰ ਵੜ ਗਏ।
ਸਮਾਨ ਵੀ ਕੋਈ ਖਰਾਬ ਹੋਇਆ ਜਾਂ ਬਚਾ ਲਿਆ?
ਸਮਾਨ ਖਰਾਬ ਨਹੀਂ ਹੋਇਆ, ਉੱਤੇ ਚਾੜਤਾ ਸੀ।
ਮਾਤਾ ਜੀ, ਕਾਫੀ ਦਿਨਾਂ ਬਾਅਦ ਚੋਂ ਘਰੇ ਆ ਰਹੇ ਹੋ ਜੀ।
ਹਾਂਜੀ ਹਾਂਜੀ। ਘਰ ਆਏ ਅਸੀਂ, ਦਸੀਂ ਦਿਨੀ ਘਰ ਆਏ ਭਾਜੀ। ਬਹੁਤ ਹਾਂਜੀ, ਬੜਾ ਮੁਸ਼ਕਲ ਆ, ਕਿਸੇ ਜਾ ਕੇ ਇਸ ਤਰ੍ਹਾਂ ਰਹਿਣਾ ਭੈਣ ਭਰਾ ਦੇ ਬਹੁਤ ਮੁਸ਼ਕਲ ਲੱਗਦਾ ਸਾਨੂੰ।
ਬਹੁਤ ਮੁਸ਼ਕਲ ਹੁੰਦਾ ਘਰ ਤੋਂ ਬਾਹਰ ਰਹਿਣਾ
ਸਾਨੂੰ ਘਰ ਵੱਲ ਵੇਖ ਕੇ ਸਾਨੂੰ ਤਾਂ ਰੋਣ ਆਉਂਦਾ। ਸਾਡੇ ਘਰ ਵਿੱਚ ਵੇਖੋ ਕੋਈ ਚੀਜ਼ ਨਹੀਂ ਕਿਤੇ ਕੋਈ, ਸਾਡੀਆਂ ਸਬਜ਼ੀਆਂ ਸੁਬਜ਼ੀਆਂ ਸਭ ਝੋਨੇ ਵੱਲ ਹੀ ਨਹੀਂ ਵੇਖਿਆ ਜਾਂਦਾ।
ਘਰ ਵੀ ਇੱਕ ਜੀ ਵਾਂਗ ਹੁੰਦਾ। ਅੱਜ ਘਰੇ ਦਸ ਦਿਨਾਂ ਬਾਅਦ ਆਏ ਹੋ, ਜੱਫੀ ਪਾਉਣ ਨੂੰ ਦਿਲ ਕਰਦਾ ਹੋਣਾ
ਜੱਫੀ ਪਾਉਣ ਨੂੰ ਕੀ ਭੈਣ ਭਰਾਵਾਂ ਨੂੰ ਉਹ ਗੱਲ ਵੇਖ ਵਿਛੜਿਆਂ ਨੂੰ ਕਦੇ ਸਾਡੇ ਜੀ ਇੱਥੇ ਅੱਧੇ ਅੱਧੇ ਅਸੀਂ ਉੱਥੇ ਹਾਂ, ਤੇ ਧਿਆਨ ਸਾਨੂੰ ਘੜੀ ਘੜੀ ਫੋਨ ਕਰ ਕਰ ਘਰ ਪੁੱਛੀਏ ਕੀ ਹਾਲਤ ਕੀ ਨਹੀਂ, ਬਸ ਇਹੋ ਕੁਛ ਅਸੀਂ ਬਹੁਤ।
ਜੀ। ਸੋ ਇਹ ਘਰ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਪਹੁੰਚੇ ਨੇ, ਕਿਉਂਕਿ ਬਹੁਤ ਸਾਰੇ ਪਰਿਵਾਰਕ ਮੈਂਬਰ ਹੁਣ ਮੁੜ ਕੇ ਆਉਗੇ। ਦੋ ਦੋ ਫੁੱਟ ਘਰਾਂ ਦੇ ਵਿੱਚ ਪਾਣੀ ਚੜ ਗਿਆ, ਬਹੁਤ ਸਾਰੇ ਲੋਕਾਂ ਦੇ ਘਰ ਇਸੇ ਤਰੀਕੇ ਦੇ ਨਾਲ ਇਸ ਪਾਣੀ ਨਾਲ ਤਬਾਹ ਹੋਏ ਨੇ। ਬਹੁਤ ਸਾਰੇ ਘਰਾਂ ਦੇ ਵਿੱਚ ਪਾਣੀ ਉਸੇ ਤਰੀਕੇ ਦੇ ਨਾਲ ਜਿਹੜਾ ਉਹ ਖੜਿਆ ਹੋਇਆ। ਪਿੱਛੇ ਮੱਝਾਂ ਵੀ ਤੁਸੀਂ ਦੇਖ ਪਾ ਰਹੇ ਹੋ, ਟਰਾਲੀ ਦੇ ਵਿੱਚ ਮੱਝਾਂ ਜਿਹੜੀਆਂ ਉਹ ਰੱਖੀਆਂ ਨਾਲ ਹੀ ਲੱਦੀਆਂ ਹੋਈਆਂ ਸੀਗੀਆਂ, ਕਾਫੀ ਸਾਰੀਆਂ ਮੱਝਾਂ ਜਿਹੜੀਆਂ ਨਾਲ। ਤਾਂ ਮਾਤਾ ਜੀ, ਮੱਝਾਂ ਇੰਨੀਆਂ ਹੀ ਸੀ ਜਾਂ ਹੋਰ ਵੀ ਆਪਣਾ ਸਮਾਨ ਤੁਸੀਂ ਨਾਲ ਲੈ ਕੇ?
ਨਹੀਂ, ਮੱਝਾਂ ਇੰਨੀਆਂ ਇੰਨੀਆਂ ਹੀ ਮੱਝਾਂ ਸੀ, ਮੱਝਾਂ ਗਾਈਆਂ ਇੰਨੀਆਂ ਅਸੀਂ ਲੈ ਕੇ ਗਏ ਸੀ ਇਤਨੇ। ਇਹ ਸਾਡੇ ਰਿਸ਼ਤੇਦਾਰ ਚੰਗੇ ਵਿਚਾਰੇ ਜਿਹੜੇ ਛੇਤੀ ਛੇਤੀ ਸਾਨੂੰ ਲੈ ਗਏ, ਨਹੀਂ ਤੇ ਸਾਡੇ ਇੱਥੇ ਰੋਡ ਰਲ ਜਾਣੀਆਂ ਸੀ ਸੱਚੀ।
ਨੁਕਸਾਨ ਹੋਇਆ ਮੁਰਗੀ ਫਾਰਮ ਦਾ, ਉਹ ਮੁਰਗੀ ਫਾਰਮ ਦਾ ਨੁਕਸਾਨ ਹੋਇਆ।
ਮੁਰਗੀ ਸਾਹਿਬ ਸਾਰੇ ਮੁਰਗੀਆਂ ਮਰ
ਰੁੜ ਗਿਆ ਮਤਲਬ ਹੈ ਹੀ ਪੰਜ ਛੇ ਸੌ ਮੁਰਗੀ ਸੀ ਜਿਹੜੀ ਰੁੜ ਗਈ, ਮਰ ਗਈ।
ਅੱਛਾ, ਮੁਰ ਕਿੰਨ ਅੱਛਾ, ਪੰਜ ਛੇ ਸੌ ਮੁਰਗੀ ਸਾਰੀ ਰੁੜ ਗਈ। ਤੇ ਫਸਲ ਅੰਕਲ ਕਿੰਨੀ ਸੀ ਆਪਣੀ?
ਫਸਲ ਇੱਥੇ ਸਾਡੇ ਕੋਲ ਅੱਠ ਕਿੱਲੇ।
ਅੱਛਾ ਜੀ, ਉਹ ਵੀ ਸਾਰੀ ਖਰਾਬ ਹੋ ਗਈ ਹੈ।
ਹਾਂ, ਖਰਾਬ ਹੀ ਆ ਵੇਖੋ।
ਸੋ ਪਰਿਵਾਰਕ ਮੈਂਬਰ ਜਿਹੜੇ ਆ ਘਰ ਦੇ ਵਿੱਚ ਆ ਰਹੇ ਨੇ। ਆ ਦੇਖ ਪਾ ਰਹੇ ਹੋ ਥੱਲੇ ਜਿਹੜੀ ਸੜਕ ਹੈ ਬਿਲਕੁਲ ਮਿੱਟੀ ਮਿੱਟੀ ਜਿਹੜੀ ਹੈ ਉਹ ਚੜਿਆ ਹੋਇਆ ਵਾ, ਕਿਉਂਕਿ ਆਪਾਂ ਤੁਹਾਨੂੰ ਘਰ ਦੀ ਤਸਵੀਰ ਇੱਕ ਵਾਰ ਜ਼ਰੂਰ ਦਿਖਾਵਾਂਗੇ, ਕਿਉਂਕਿ ਘਰ ਦੇ ਵਿੱਚ ਕਈ ਦਿਨਾਂ ਦੇ ਬਾਅਦ ਹੁਣ ਐਂਟਰੀ ਹੋ ਰਹੀ ਹੈ। ਭਾਵੁਕ ਹੈ ਮਾਤਾ ਜੀ ਹੁਣੀ, ਪਰਮਾਤਮਾ ਦਾ, ਹਾਲਾਂਕਿ ਫਿਰ ਵੀ ਇਹ ਲੋਕ ਸ਼ੁਕਰਗੁਜ਼ਾਰ ਕਰਦੇ ਨੇ ਬਹੁਤ। ਹਾਂਜੀ ਹਾਂਜੀ ਮਾਤਾ ਜੀ,
ਦਿਨ ਵੇਖਣ ਨੂੰ ਰੱਬਾ ਇਹੋ ਜਿਹੇ ਕਿ ਕੀ ਦਿਨ ਵਿਖਾਏ ਸਾਨੂੰ ਇਹੋ ਜਿਹੇ, ਅਸੀਂ ਬਹੁਤ ਦੁਖੀ ਆ ਗੱਲੋਂ, ਇਹ ਜੇ ਕਦੀ ਵੇਖੇ ਨਹੀਂ ਚਾਂਸ ਜਿਹੜੇ ਰੱਬ ਨੇ ਸਾਨੂੰ।
ਕਦੇ ਸੋਚਿਆ ਸੀ ਕਿ ਮਾਤਾ ਜੀ ਇੰਨਾ ਪਾਣੀ?
ਨਹੀਂ ਨਹੀਂ, ਕਦੀ ਨਹੀਂ ਇਹ ਸੋਚਿਆ ਨਹੀਂ, ਕਦੀ ਅਸੀਂ ਵੇਖਿਆ ਨਹੀਂ ਜ਼ਿੰਦਗੀ 'ਚ ਕਦੀ ਇਦਾਂ ਦਾ, ਤੇ ਬਸ ਆ ਸਾਨੂੰ ਹੁਣ ਇਹ ਦਿਨ ਵੇਖਣੇ ਪਏ ਕਿਸ ਤਰ੍ਹਾਂ ਦੇ ਕਿ ਵੇਖੋ।
ਇੱਕ ਤਰ੍ਹਾਂ ਜਿਹੜਾ ਜਿਹੜਾ ਅਸੀਂ ਉਜਾੜਾ ਸੁਣਦੇ ਸੀ ਕਿ ਸੰਤਾਲੀ ਵਿੱਚ ਉਜਾੜਾ ਪਿਆ ਹਨਾ, ਉੱਦਾਂ ਦਾ ਇੱਕ
ਹਾਂਜੀ, ਅਸੀਂ ਸੁਣਿਆ ਸੀ ਉਹ ਜਾਂ ਸੁਣਿਆ ਸੀ, ਪਰ ਇਹੋ ਜਿਹਾ ਵੇਖਿਆ ਨਹੀਂ ਸੀ। ਆ ਵੇਖਿਆ ਤਾਂ ਹੁਣ ਅਸੀਂ ਅੱਖੀਂ ਵੇਖਿਆ ਆ ਵੀ ਸਾਡੇ ਨਾਲ ਆ ਕੀ ਬੀਤੀ।
ਕੀ ਕੀ ਯਾਦ ਆਉਂਦਾ ਰਿਹਾ ਘਰ ਤੋਂ ਬਾਹਰ ਰਹਿ ਕੇ?
ਤੇ ਘਰ ਤੋਂ ਬਾਹਰ ਤੇ ਫਿਰ ਇਹੋ ਜਿਹੇ ਹਿਸਾਬ ਦੇ ਘਰ ਜੀਪ ਕਿਤੇ ਪਏ ਨਾ ਹੋਵੇ ਕਿ ਸਾਡੇ ਕਿਤੇ ਛੱਤ ਹੀ ਡਿੱਗ ਪੈਂਦੀਆਂ ਹੋਣ, ਜਾਂ ਜਿਸ ਤਰ੍ਹਾਂ ਝੋਨਾ ਤੇ ਸੁਣਿਆ, ਚਲੋ ਵੇਖੋ ਤੁਸੀਂ ਹੁਣ ਵੇਖ ਲਿਆ ਨਾ ਕਿ ਸਾਰਾ ਹੀ ਵੇਖੋ ਗਲ ਗਿਆ, ਤੇ ਬਸ ਇਹੋ ਹੀ ਸਾਡੇ ਜੀ ਰਾਜੀ ਖੁਸ਼ੀ ਰਹੇ ਮਾਬਾ, ਇਹ ਸਾਡੇ ਜੀ ਠੀਕ ਠਾਕ ਰਹੇ, ਸਾਨੂੰ ਇੰਨੇ ਨਾਲ ਜਿਹੜਾ ਕਿ ਮਨ ਨੂੰ ਹੌਸਲਾ ਵੀ ਜੀ ਰਾਜੀ ਖੁਸ਼ੀ, ਆਪੇ ਜੋ ਖਰਚਾ ਸਾਨੂੰ ਮਿਲੂਗਾ ਠੀਕ ਜਿਸ ਤਰ੍ਹਾਂ ਦਊ ਕੋਈ ਦਊ ਹੈ ਕਿ ਨਹੀਂ, ਕੀ ਕਰ ਸਕਦੇ।
ਜਦੋਂ ਘਰ ਛੱਡਣਾ ਸੀ ਕਿਹੋ ਜਿਹਾ ਮਾਹੌਲ ਸੀਗਾ ਕਿ ਛੱਡਣਾ ਸੌ?
ਸਾਨੂੰ ਸਾਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਕੀ ਇੱਥੋਂ ਚੁੱਕ ਵੀ ਨਹੀਂ ਸਕਦੇ ਕੁਛ ਵੀ, ਛੇਤੀ ਨਾਲ ਅਸੀਂ ਕੁਛ ਨਹੀਂ ਚੁੱਕ ਸਕਦੇ। ਬਸ ਇਹ ਉਹ ਅੱਧਾ ਅਸੀਂ ਉੱਤੇ ਤਾਂ ਕੋਠਿਆਂ ਤੇ ਚੜ੍ਹਾਤਾ, ਬਾਕੀ ਵਿਚਾਰੇ ਸਾਡੇ ਰਿਸ਼ਤੇਦਾਰ ਚੰਗੇ ਉਹ ਛੇਤੀ ਛੇਤੀ ਆਣ ਕੇ ਸਾਡੇ ਡੰਗਰ ਲੈ ਗਏ ਤੇ ਅਸੀਂ ਵੀ ਨਾਲ ਉੱਦਣ ਦੇ ਗਏ। ਇਹ ਵਿਚਾਰੇ ਮਗਰੋਂ ਆਪੇ ਕਿ ਰੋਟੀ ਜਿਸ ਤਰ੍ਹਾਂ ਦੀ ਮਿਲੀ ਉਦਾਂ ਦੀ ਖਾ ਕੇ ਤੇ ਗੁਜ਼ਾਰਾ ਕਰਦੇ ਰਹੇ।
ਬਸ।
ਬਾਹਰ ਵੀ ਰਹਿਣਾ ਔਖਾ ਹੁੰਦਾ ਹੀ ਆ, ਬੇਸ਼ੱਕ ਸਾਡੇ ਸਕੇ ਹੁੰਦੇ ਨੇ ਫਿਰ ਵੀ।
ਸਕੇ ਤੇ ਹੁੰਦੇ ਨੇ, ਪਰ ਨਹੀਂ ਉਹ ਗੱਲ ਨਹੀਂ ਬਣਦੀ, ਉਹ ਗੱਲ ਨਹੀਂ। ਘਰ ਤੇ ਘਰ ਹੀ ਆ, ਬਸ ਆਹ ਗੱਲ ਹੈ। ਹਾਂਜੀ, ਘਰ ਤੇ ਘਰ ਹੀ ਆ, ਬਸ ਇਦਾਂ ਦਾ।
ਘਰੇ ਇੱਕ ਪੈਰ ਤੁਸੀਂ ਘਰੇ ਆਪਣੇ ਰੱਖ ਰਹੇ ਹੋ, ਇੱਕ ਸੁੱਖ ਦਾ ਸਾਹ ਤਾਂ ਆਇਆ ਜੀ।
ਦਾ ਸਾਹ ਆਇਆ ਬਸ ਬਸ ਇਹ ਗੱਲ। ਸਾਨੂੰ ਸਾਨੂੰ ਉੱਥੇ ਮਾਲ ਡੰਗਰ ਸਾਡੇ ਨੂੰ ਵੀ ਕੋਈ ਇੰਨਾ ਕਿੱਥੇ ਗੌਰ ਕਰਦਾ, ਕੋਈ ਇੰਨਾ ਹਨਾ, ਕੋਈ ਨਾ ਕੋਈ ਪੱਠਾ ਚਾਰ ਜਿੰਨਾ ਆਪਣਾ ਆਪ ਕਰਦੇ ਅਸੀਂ, ਇਹ ਇੰਨਾ ਕੋਈ ਹੋਰ ਥੋੜੀ ਕਰਦਾ ਹੈ ਕਿ ਨਹੀਂ?
ਬੱਚੇ ਪਹਿਲੇ ਇੱਥੇ ਘਰ ਦੇ ਵਿੱਚ ਸੀਗੇ?
ਨੇ ਆਹ ਮੁੰਡੇ ਹੀ ਸਾਡੇ ਦੋ, ਸਾਡੇ ਮੁੰਡੇ ਨੇ ਤੇ ਦੋ ਵੀ ਸਾਡੇ ਦੋਵੇਂ ਜਣੀਆਂ ਦੇ, ਅਸੀਂ ਦੋਵੇਂ ਦਰਾਣੀ ਜਠਾਣੀਆਂ, ਤੇ ਇਹ ਵਿਚਾਰੇ ਇਤਨਾ ਹੀ ਇਤਨਾ ਰਹੇ ਪਾਣੀ ਦੇ ਵਿੱਚ, ਇਦਾਂ ਹੀ ਰਹੇ।
ਅੱਛਾ ਜੀ।
ਉਹ ਗੱਲ ਇਤਨਾ ਨਹੀਂ ਛੱਡ ਕੇ ਨਹੀਂ, ਮੁਰਗੀ ਖਾਨਾ ਸੀ ਉਹਦੇ।
ਇਹਨਾਂ ਨੇ ਵੀ ਘਰ ਛੱਡ ਕੇ ਨਹੀਂ ਗਏ।
ਮ- ਜਦੋਂ ਪਾਣੀ ਆਇਆ ਨਾ, ਸਾਰੀਆਂ ਮੁਰਗੀਆਂ ਮਰ ਗਈਆਂ ਤੇ ਸਾਨੂੰ ਪਤਾ ਲੱਗਾ, ਅਸੀਂ ਉੱਥੇ ਰੋਂਦੇ ਰਹੇ, ਉੱਥੇ ਰੋਈਏ ਵੀ ਐਡੀ ਮੁੰਡਿਆਂ ਦੀ ਮਿਹਨਤ ਕੀਤੀ, ਵੇਖੋ ਇੰਨੀਆਂ ਵਿੱਠਾਂ ਸੁੱਟ ਸੁੱਟ ਕੇ, ਤੇ ਆ ਹੁਣ ਟਾਈਮ ਆਇਆ ਉਹਨਾਂ ਦੇ ਆਂਡੇ ਦੇਣ ਦਾ ਟਾਈਮ ਆਇਆ ਤੇ ਮੁਰਗੀਆਂ ਸਾਰੀਆਂ ਖਤਮ ਹੋ ਗਈਆਂ। ਹਾਂ ਹਾਂ, ਨਹੀਂ ਨਹੀਂ, ਗੁੱਸਾ ਮਨ ਚ ਆਉਂਦਾ ਕਿ ਨਹੀਂ, ਫੇਰ ਆਖੀ ਜਾ ਕੇ ਮਨਾ ਕੀ ਆ, ਕੀ ਹੋ ਸਕਦਾ, ਅਸੀਂ ਕੀ ਕਰ ਸਕਦੇ ਹਾਂ ਅਸੀਂ ਬਸ।
ਰੱਬ ਦੇ ਨਾਲ ਗੁੱਸਾ ਵੀ ਹੁੰਦਾ ਹੈ।
ਹਾਂ,
ਮੇਰਾ ਮਤਲਬ ਕਦੇ ਕਦੇ ਤਾਂ ਮਨ ਮਾਤਾ ਜੀ ਡੋਲੇ ਜਾਂਦਾ ਹੈ,
ਡੁੱਬਦਾ ਤੇ ਰੋਣ ਨੂੰ ਜੀ ਕਰਦਾ ਕਿ ਉੱਚੀ ਉੱਚੀ ਰੋਣ ਆਵੇ, ਜਿੱਦਾਂ ਕਿ ਰੋ ਕੇ ਵੀ ਕੀ ਕਰ ਸਕਦੇ ਹਾਂ ਅਸੀਂ। ਰੱਬ ਰੋਇਆ ਕਿਤੇ ਰੱਬ ਖੜੀ ਸੁਣਦਾ ਕਿਤੇ ਹੈ ਕਿ ਨਹੀਂ? ਆਹ ਗੱਲ ਹੋਈ ਬਸ ਬਹੁਤ।
ਕਹਿੰਦੇ ਉਹਦਾ ਹੀ ਦਿੱਤਾ ਹੈ, ਉਹਦਾ ਹੀ ਸਭ ਕੁਝ ਜੀ।
ਹਾਂ, ਉਸ ਮਹਾਰਾਜ ਦਾ ਜਿੱਥੇ ਰੱਖੂਗਾ ਅਗਲਾ। ਅਸੀਂ ਆਹ ਦਿਨ ਵੇਖੇ ਨਹੀਂ ਜਿਹੜੇ ਸਾਨੂੰ ਵੇਖਣੇ ਪੈਣ ਡਏ। ਆਹ ਵੇਖੋ ਸਾਡੇ ਡੰਗਰਾਂ ਦਾ ਹਾਲ ਵਿੱਚ ਕਿਸ ਤਰ੍ਹਾਂ ਹਨ, ਹੈ ਕਿ ਨਹੀਂ? ਕਿੱਥੋਂ ਅਸੀਂ ਲੈ ਕੇ ਆਏ। ਇੰਨਾ ਚੰਗਾ ਵਿਚਾਰੇ ਮੁੰਡੇ ਸਾਡੇ ਰਿਸ਼ਤੇਦਾਰਾਂ ਦੇ ਜਿਨ੍ਹਾਂ ਨੇ ਸਾਨੂੰ ਸਾਥ ਦਿੱਤਾ। ਬਸ ਆਹ ਗੱਲ, ਇਹ ਗੱਲ ਜੇ ਆਹ ਰਿਸ਼ਤੇਦਾਰ ਨਾ ਹੋਣ ਤੇ ਫਿਰ ਤੇ ਇੱਥੇ ਪਤਾ ਨਹੀਂ ਕੀ ਕੁਝ ਬਣ ਜਾਣਾ ਸੀ। ਹਾਂਜੀ ਹਾਂਜੀ, ਇਹੋ ਦਿਲਾਸਾ ਦਿੰਦੇ ਰਹੇ ਵੀ ਤੁਸੀਂ ਹੌਸਲਾ ਰੱਖੋ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਜੋ ਵੀ ਤੁਹਾਨੂੰ ਅਸੀਂ ਤੁਹਾਡੇ ਡੰਗਰ ਸੰਭਾਲ ਲਾਂਗੇ, ਤੁਸੀਂ ਇੰਨਾ ਹੀ ਨਾ ਚਿੰਤਾ ਕਰੋ।
ਰਿਸ਼ਤੇਦਾਰ ਦਿਲਾਸਾ ਦਿੰਦੇ ਰਹੇ ਹੋਣੇ।
ਬਸ ਆ
ਮਾਤਾ ਜੀ, ਜਿਹੜੇ ਬੱਚਿਆਂ ਦੀ ਕਮਾਈ ਹੁੰਦੀ, ਮਾਪਿਆਂ ਨੂੰ ਸਭ ਤੋਂ ਵੱਧ ਦੁੱਖ ਹੁੰਦਾ ਹੈ ਜਦੋਂ ਬੱਚਿਆਂ ਨੇ ਮਿਹਨਤ ਕੀਤੀ।
ਬੱਚਿਆਂ ਦੀ ਮਿਹਨਤ ਕੀਤੀ ਵਿਚਾਰੇ, ਵਿੱਠਾਂ ਸੁੱਟ ਸੁੱਟ ਕੇ ਮੁੰਡੇ ਵਿਚਾਰੇ ਇਦਾਂ ਵੀ ਉਹ ਗੱਲ ਮੁੜ ਕੇ ਬਾਅਦ ਵਿੱਚ ਨੇ ਇੱਕਦਮ ਤਬਾਹ ਹੀ ਹੋ ਗਿਆ ਤੇ ਬਸ ਫਿਰ ਉਹ ਗੱਲ ਰੋਣ ਨਹੀਂ ਤੇ ਮੁੰਡਾ ਖਰੇ ਕਿੰਨੇ ਕੁ ਰੋਏ ਹੋਣਗੇ, ਸਾਨੂੰ ਹੁਣ ਕੀ ਪਤਾ ਇਹਨਾਂ ਕਿ ਜਿਹਦਾ ਮੁੜ ਉਹ ਇਹ ਤੇ ਹੁਣ ਸਾਨੂੰ ਇਹ ਵੀ ਜਦੋਂ ਪਾਣੀ ਪੂਣੀ ਲੱਥੂਗਾ ਅਸੀਂ ਉਦੋਂ ਹੀ ਆ ਸਕਦੇ, ਹੁਣ ਪਹਿਲੋਂ ਨਹੀਂ ਆ ਸਕਦੇ।
ਪਤਾ ਸੀਗਾ ਕਿ ਕਦੋਂ ਤੁਸੀਂ ਮੁੜਨਾ ਹੈ?
ਪਰ ਸਾਡਾ ਤੇ ਮਨ ਕਰੇ ਕਿ ਅਸੀਂ ਉੱਡ ਉੱਡ ਕੇ ਘਰ ਜਾਈਏ, ਇਦਾਂ ਸਾਡਾ ਦਿਲ ਕਰੇ ਇਦਾਂ।
ਏਦਾਂ ਦਿਲ ਕਰਦਾ ਸੀਗਾ ਵੀ ਕਿਸ ਕਦੋਂ ਘਰੇ ਜਾਈਏ।
ਹਾਂ ਵੀ ਅਸੀਂ ਹਾਂ ਵੀ ਕਿਹੜੇ ਵੇਲੇ ਅਸੀਂ ਘਰ ਜਾਈਏ, ਬਸ ਸਾਨੂੰ ਇਹ ਹੀ ਸਾਡਾ ਇਦਾਂ ਲੱਗਦਾ ਬਸ ਇਹ।
ਅੱਜ ਘਰੇ ਆਏ ਹੋ, ਅੱਜ ਘਰ ਦੇਖ ਕੇ ਥੋੜਾ ਸਕੂਨ ਤਾਂ ਮਿਲਿਆ।
ਘਰ ਘਰ ਵੇਖੋ ਵੇਖੋ ਸਾਡਾ ਘਰ ਦੀ ਹਾਲਤ ਵੇਖੋ ਤੁਸੀਂ ਸਾਰਾ। ਹਾਂ, ਬਸ ਉਹ ਸਾਨੂੰ ਹੁਣ ਕਿਸ ਤਰ੍ਹਾਂ ਘਰ ਅਸੀਂ ਅਸੀਂ ਚੰਗੀ ਤਰ੍ਹਾਂ ਕੋਈ ਹਿਸਾਬ ਕਰਾਂਗੇ। ਅਸੀਂ ਤੇ ਇਹ ਸੁੱਖ ਮੰਗਦੇ ਰੱਬਾ ਕਿਤੇ ਸਾਡੀਆਂ ਛੱਤਾਂ ਠੀਕ ਰਹਿਣ, ਕਿਤੇ ਉਹ ਨਾ ਸਾਡੀਆਂ ਛੱਤਾਂ ਹੀ ਡਿੱਗ ਪੈਂਦੀਆਂ ਹੁਣ। ਬਸ ਆਹ ਗੱਲ ਤੋਂ ਸਾਨੂੰ ਡਰ ਲੱਗਦਾ ਰਿਹਾ ਬਸ, ਹੋਰ ਕੀ ਕਰਨਾ। ਅਸੀਂ ਤੇ ਬਹੁਤ ਦਿਲ ਦੁਖੀ ਹੋਇਆ ਕਿ ਅਸੀਂ ਇਹ ਚਾਂਸ ਕਦੀ ਵੇਖਿਆ ਨਹੀਂ ਸੀ ਜਿਹੜਾ ਸਾਨੂੰ ਰੱਬ ਨੇ ਅੱਜ ਵਿਖਾਇਆ।
ਆਹ ਤੋੜੇ ਤੇ ਕੱਢੀਆਂ ਮਿੱਟੀ ਦੇ।
ਹਾਂਜੀ ਬਸ।
ਆਹ ਦੇਖੋ ਤੁਸੀਂ ਕਿ ਘਰ ਦੇ ਵਿੱਚ ਆ ਬੈਗ ਜਿਹੜਾ ਆ, ਬੈਗ ਭਰ ਕੇ ਜਿਹੜੇ ਇੱਥੋਂ ਗਏ ਹੋਏ ਸਨ, ਕਿਉਂਕਿ ਬਹੁਤ ਮਜਬੂਰੀ ਇੱਕ ਤਰ੍ਹਾਂ ਦੀ ਅਜਿਹੀ ਆਫਤ ਆਣ ਪਈ ਇੱਕਦਮ ਸਿਰ ਦੇ ਉੱਤੇ ਕਿ ਮਜਬੂਰੀ ਇਸ ਪਰਿਵਾਰ ਦੇ ਵਿੱਚ ਆਣ ਪਈ, ਕਿਉਂਕਿ ਬਹੁਤ ਸਾਰੇ ਅਜਿਹੇ ਪਿੰਡ ਨੇ, ਬਹੁਤ ਸਾਰੇ ਅਜਿਹੇ ਪਰਿਵਾਰ ਨੇ, ਉਹ ਨਿੱਕੇ ਨਿੱਕੇ ਜਵਾਕਾਂ ਨੂੰ ਵੀ ਨਾਲ ਲੈ ਕੇ ਜਾਣਾ ਪਿਆ। ਤੇ ਚਲੋ ਪਰਿਵਾਰ ਦੇ ਜੋ ਮੁਖੀ ਨੇ ਆ ਬਾਈ ਹੁਣਾਂ ਦੀ ਫੀਡ ਫੂਡ। ਬਾਈ ਜੀ, ਤੁਸੀਂ ਨੌ ਤੁਸੀਂ ਇਸੇ ਘਰ ਚੋਂ
ਹਾਂਜੀ ਹਾਂਜੀ ਹਾਂ, ਮੈਂ ਇਸੇ ਘਰ ਤੋਂ ਸਰ।
ਤੁਸੀਂ ਜਿੱਦਾਂ ਹੈਗਾ ਮੁਰਗੇ ਪਾਲੇ ਹਨਾ, ਤੇ ਨੌਜਵਾਨ ਹੋ ਬਾਈ, ਕਿਵੇਂ ਦੇਖਦੇ ਹੋ ਐਡੀ ਵੱਡੀ ਸੱਟ ਵੱਜੀ ਹੈ?
ਮੈਂ ਜੀ ਆਪਣਾ ਨਾ ਸ਼ੁਰੂ ਕੀਤਾ ਸੀ ਆਪਣਾ ਪੋਲਟਰੀ ਫਾਰਮ ਨਵਾਂ ਨਵਾਂ, ਵੀ ਚਲੋ ਬਾਹਰ ਨਹੀਂ ਜਾਣਾ, ਇੱਥੇ ਰਹਿ ਕੇ ਕਮਾਈ ਕਰਦੇ ਹਾਂ। ਅਤੇ ਆਹ ਦੂਜਾ ਸਾਲ ਸੀ ਅਤੇ ਪੰਜ ਛੇ ਸੌ ਆਪਣੇ ਮੁਰਗੀ ਸੀ ਆਂਡੇ ਵਾਲੀ, ਤੇ ਸਤਾਈ ਤਰੀਕ ਦੀ ਡੇਢ ਕੁ ਵਜੇ ਪਾਣੀ ਆਇਆ ਤੇ ਉਹ ਪਾਣੀ ਇੰਨਾ ਆਇਆ ਵੀ ਉਹ ਸਾਰੇ ਮਰ ਗਏ। ਸਵੇਰੇ ਜਾ ਕੇ ਦੇਖਿਆ ਤੇ ਉਹਨਾਂ ਚੋਂ ਸਾਰੇ ਤਕਰੀਬਨ ਸਾਰੇ ਮਰ ਗਏ ਪੰਜ ਛੇ ਸੌ ਚੋਂ, ਤੇ ਉਹਨਾਂ ਤੀਹ ਚਾਲੀ ਬਚੇ ਜਿਹੜੇ ਮੈਂ ਬਚਾ ਕੇ ਉਹ ਵੇਖੋ ਉੱਤੇ ਰੱਖੇ ਜੇ। ਬਾਕੀ ਆਹ ਫੀਡ ਸੀ ਪੰਜ ਸੱਤ ਹਜ਼ਾਰ ਦੀ ਫੀਡ ਸੀ ਆਪਣੀਆਂ ਆਂਡਿਆਂ ਵਾਸਤੇ, ਲੇਅਰ ਫੇਜ਼ ਵਨ ਜਿਹੜੀ ਫੀਡ ਹੁੰਦੀ ਆ ਉਹ ਲਿਆ ਕੇ ਰੱਖੀ ਸੀ, ਤੇ ਉਹ ਵੀ ਆ ਵੀ ਸਾਰੀ ਖਰਾਬ ਹੋ ਗਈ ਜੇ, ਤੇ ਬਾਕੀ ਉਹ ਵੀ ਮਰ ਗਏ ਜੇ, ਤੇ ਉਹ ਢਾਈ ਤਿੰਨ ਲੱਖ ਰੁਪਏ ਦਾ ਨੁਕਸਾਨ ਆਪਣਾ ਨੈਟ ਉਹ ਹੋ ਗਿਆ। ਤੇ ਬਾਕੀ ਆਪਣੀ ਫਸਲ ਇਸ ਟਾਈਮ ਖਲੋਤੀ ਗਈ, ਪਰ ਆਹ ਗਲ ਜਾਣੀ ਹੁਣ, ਥੱਲੇ ਪਾਣੀ ਨਿਕਲਣਾ ਨਹੀਂ ਆ। ਪਾਣੀ ਤੁਸੀਂ ਦੇਖ,
ਪਰ ਭਾਈ ਤੁਸੀਂ ਨੌਜਵਾਨ ਹੋ, ਤੁਸੀਂ ਕਹਿੰਦੇ ਮੈਂ ਬਾਹਰ ਜਾਣ ਬਾਰੇ ਨਹੀਂ ਸੋਚਿਆ, ਇੱਥੇ ਕੰਮ ਖੋਲ੍ਹਣ ਬਾਰੇ ਸੋਚਿਆ, ਅੰਦਰੋਂ ਦਿਲ ਤਾਂ ਦੁਖਦਾ ਹੋਣਾ ਯਾਰ ਕਿਹੀ ਜੀ ਮਾਰ ਪੈ ਗਈ ਹੈ।
ਉਹ ਗੱਲ ਹੈ ਨਾ, ਹੁਣ ਰੋ ਨਹੀਂ ਸਕਦੇ ਅਸੀਂ ਹਨਾ, ਤੇ ਬਸ ਹੁਣ ਦੁੱਖ ਤੇ ਹੈਗਾ ਹੀ ਆ, ਹੁਣ ਤੁਹਾਨੂੰ ਪਤਾ ਉਹ ਤੇ ਹੈਗਾ।
ਸੁਪਨੇ ਬਾਈ ਚਕਨਾਚੂਰ ਹੋ ਜਾਂਦੇ,
ਬੜਾ ਕੁਝ ਸੋਚਿਆ ਵੀ ਆ ਇਰਕਾਂ ਥੋੜ੍ਹੇ ਪੈਸੇ ਕਮਾਵਾਂਗੇ।
ਕਿਉਂਕਿ ਮੈਨੂੰ ਮੈਨੂੰ ਇਹ ਲੱਗਦਾ ਕਿ ਮੈਂ ਵੀ ਨੌਜਵਾਨ ਆ ਭਾਜੀ, ਬੰਦਾ ਇੱਕ ਇੱਕ ਦਿਨ ਗਿਣਦਾ, ਜਦੋਂ ਇੱਕ ਇੱਕ ਦਿਨ ਦੇ ਵਿੱਚ ਮਤਲਬ ਕਿ ਜਿਵੇਂ ਤੁਹਾਡਾ ਕੰਮ ਹੈ ਉਹ ਅੱਗੇ ਵੱਧਦਾ ਹੋਣਾ ਆ ਹਨਾ, ਜਾਂ ਮੁਰਗੇ ਮੁਰਗੀਆਂ ਵੱਡੀਆਂ ਹੁੰਦੀਆਂ ਉਹਨਾਂ ਦੇ ਹਨਾ, ਆਂਡੇ ਦਿੰਦੇ ਆ, ਚੂਚੇ ਨਿਕਲਦੇ ਹਨਾ, ਤਾਂ ਉਦਣ ਇੱਕ ਇੱਕ ਦਿਨ ਦਾ ਹੌਸਲਾ ਜਿਹੜਾ ਆ ਉਹ ਇੱਕਦਮ ਹੀ ਟੁੱਟ ਗਿਆ ਬਾਈ।
ਸਹੀ ਗੱਲ ਆ। ਉਹ ਪਹਿਲੇ ਇੱਕ ਦਿਨ ਤੋਂ ਵੇਖੀਦਾ ਵੀ ਹਾਂ ਹੁਣ ਵੱਡੇ ਹੋਏ, ਹੁਣ ਉਹਨਾਂ ਦੀ ਦੇਖਭਾਲ ਕੀਤੀ, ਦਵਾਈਆਂ ਦਵਾਈਆਂ ਲਾਈਆਂ, ਵੈਕਸੀਨ ਵੂਕਸੀਨ ਕੀਤੀ ਉਹਨਾਂ ਦੀ, ਤੇ ਹੁਣ ਪ੍ਰੋਪਰ ਸਾਢੇ ਪੰਜ ਛੇ ਮਹੀਨੇ ਹੋ ਗਏ ਸੀ ਆਂਡੇ ਤੇ ਪੂਰੀ ਆਂਡੇ ਸ਼ੁਰੂ ਹੋ ਗਏ ਸੀ। ਤਿੰਨ ਦਿਨ ਹੀ ਹੋਏ ਸੀ ਆਂਡੇ ਸ਼ੁਰੂ ਹੋਏ ਨੂੰ। ਉੱਦਣ ਵੀ ਬੜੇ ਪੰਜ ਸੱਤ ਆਂਡੇ ਉਹਨਾਂ ਨੇ ਦਿੱਤੇ ਤੇ ਬੜਾ ਦਿਲ ਖੁਸ਼ ਹੋਇਆ ਵੀ ਚਲੋ ਆਂਡੇ ਤੇ ਲੱਗ ਗਏ, ਹੁਣ ਕਮਾਈ ਕਰਾਂਗੇ, ਆਂਡੇ ਵੇਚਾਂਗੇ ਵਧੀਆ। ਤੇ ਉੱਦਣ ਹੀ ਰਾਤ ਆਪਣਾ ਜਿਹੜਾ ਜਿਹੜਾ ਆਪਣਾ ਹੜ੍ਹ ਆ ਗਿਆ।
ਮੈਂ ਦੇਖਿਆ ਭਾਜੀ ਮੇਰੇ ਵੀ ਦੋਸਤਾਂ ਦੇ ਹੈਗੇ ਆ ਜਿਹੜੇ ਫਾਰਮ ਉਹਨਾਂ ਨੇ ਬਣਾਏ ਹੋਏ ਆ, ਰਾਤ ਨੂੰ ਵੀ ਇੱਕ ਇੱਕ ਦੋ ਦੋ ਵਜੇ ਉੱਠ ਦੇਖਣਾ ਪੈਂਦਾ ਕੋਈ ਸੱਪ ਜਾਂ ਕੋਈ ਇੱਦਾਂ ਦਾ ਆ ਕੇ ਜਾਨਵਰ ਅੰਦਰ ਨਾ ਵੜ ਜਾਵੇ, ਕੋਈ ਨੁਕਸਾਨ ਨਾ ਕਰ ਜਾਵੇ ਹਨਾ।
ਹਾਂਜੀ ਹਾਂਜੀ, ਦਿਨ ਦੇ ਪੰਜ ਪੰਜ ਛੇ ਛੇ ਗੇੜੇ ਮਾਰੀਦੇ ਜੀ, ਪਾਣੀ ਵੇਖੀਦਾ, ਫੀਡ ਵੇਖੀਦੇ ਵੀ ਕਿੱਦਾਂ ਸਾਰੇ ਠੀਕ ਨੇ ਸਾਰੇ ਜਿਹੜੇ ਬੱਚੇ ਆਪਾਂ ਜਿਹੜੇ ਪਾਲ ਲੈਂਦੇ ਆ, ਵੀ ਆਂਡੇ ਤੇ ਆਈ ਪੂਰੇ ਥੱਲੇ ਪੂਰੀ ਆਪਣਾ ਸੁੱਕਾ ਰੱਖੀਦਾ ਉਹਨਾਂ ਦੇ, ਤੇ ਉਹ ਸਾਰੇ ਹੁਣ ਇੱਕ ਇੱਕ ਮਿੰਟ 'ਚ ਸਾਰਾ ਕੁਝ ਖਤਮ ਹੋ ਗਿਆ ਜੀ।
ਹੁਣ ਭਾਜੀ ਹੌਸਲਾ ਬਣ ਰਹੇ ਹੋ ਤੁਸੀਂ ਮਾਪਿਆਂ ਦਾ ਵੀ ਹਨਾ ਜੀ, ਆਪ ਖੁਦ ਨੂੰ ਤਾਂ ਦੇ ਰਹੇ ਹੋ, ਮਾਪਿਆਂ ਨੂੰ ਵੀ ਡਿੱਗਣ ਤੋਂ ਬਚਾ ਰਹੇ ਹੋ ਜੀ।
ਹਾਂਜੀ ਹਾਂਜੀ। ਤੇ ਹੁਣ ਕਰ ਵੀ ਕੀ ਸਕਦੇ ਹਾਂ, ਕੋਈ ਆਪਸ਼ਨ ਨਹੀਂ ਹੈਗਾ ਨਾ। ਹੁਣ ਆਪਣੀ ਜਿਹੜੀ ਫਸਲ ਵੀ ਗਈ, ਆਹ ਸੀ ਆ ਵੀ ਗਿਆ, ਹੁਣ ਬਸ ਆਹੀ ਸਾਡੇ ਕੋਲ ਡੰਗਰ ਡੁੰਗਰ ਹੈਗੇ ਆ।
ਅਗਲੀ ਆਪਸ਼ਨ ਬਾਈ ਤੁਹਾਡੇ ਕੋਲ ਕੀ ਹੈ ਹੁਣ, ਬਾਹਰ ਜਾਣ ਬਾਰੇ ਸੋਚੂਗੇ ਜਾਂ ਇੱਥੇ?
ਨਹੀਂ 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 ਨਹੀਂ, ਕਰਾਂਗੇ ਤੇ ਕੰਮ ਇੱਥੇ ਕਰਾਂਗੇ, ਬਾਹਰ ਨਹੀਂ ਜਾਂਦੇ, ਕਰਨਾ ਇੱਥੇ ਹੀ ਕੰਮ ਕਰਨਾ।
ਰੱਬ ਦੀ ਰਜ਼ਾ 'ਚ ਹੀ ਹੈ ਬਾਈ,
ਰੱਬ ਜੋ ਰੱਬ ਨੂੰ ਮਨਜ਼ੂਰ ਹੋ, ਕੋਈ ਗੱਲ ਨਹੀਂ, ਫੇਰ ਕੀ, ਹਾਂਜੀ ਫੇਰ ਕਰਾਂਗੇ।
ਦੁਬਾਰਾ ਖੜੇ ਹੋਵਾਂਗੇ ਭਾਜੀ। ਇਹ ਹੌਸਲਾ ਬਾਈ ਅਜਿਹੀ ਕਿਹੜੀ ਮੈਡੀਟੇਸ਼ਨ ਆ ਪੰਜਾਬੀਆਂ ਦੇ ਕੋਲ ਜਿਹੜਾ ਐਡਾ ਤਕੜਾ ਯਾਰ ਹੌਸਲਾ? ਮੈਂ ਦੇਖਿਆ ਕਈਆਂ ਦੇ ਘਰ ਜਮੇ ਤਬਾਹ ਹੋ ਗਏ, ਉਹ ਫਿਰ ਵੀ ਕਹਿੰਦੇ ਕੋਈ ਗੱਲ ਨਹੀਂ, ਉਹ ਰਾਮਦਾਸ ਮਹਾਰਾਜ ਦੀ ਕਿਰਪਾ ਹੈ ਜੀ।
ਬਸ ਬਸ ਜਾਂ ਆਪਾਂ ਕਹਿ ਲਓ ਵੀ ਗੁਰੂ ਮਹਾਰਾਜ ਦੀ ਆਪਣੀ ਜਿਹੜੀ ਆ ਧਰਤੀ ਆ, ਤਾਂ ਕਰਕੇ ਥੋੜ੍ਹਾ ਹੌਸਲਾ ਮੋਟੀਵੇਸ਼ਨ ਉੱਦਾਂ ਹੀ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਵੀ ਆਪ ਲੈਸਨ ਸਮਝਾਂਗੇ, ਇੱਕ ਲਾਈਫ ਲੈਸਨ ਮਿਲਿਆ ਵੀ ਗਾਂਹ ਤੋਂ ਕੋਈ ਨਹੀਂ, ਉਹ ਤਕੜੇ ਬਣ ਕੇ ਉੱਠਾਂਗੇ, ਫਿਰ ਕੀ ਆ। ਉਹ ਗੱਲ ਨਾ ਵੀ ਰੁਲੇ ਹੀ ਆ, ਉੱਜੜੇ ਹੀ ਆ, ਮਰੇ ਥੋੜ੍ਹੀ ਆ, ਹੁਣ ਫੇਰ ਕੋਈ ਨਹੀਂ, ਫੇਰ ਕਰਦੇ ਹਾਂ ਖੜ੍ਹਾ, ਅਗਲੇ ਜੂਨ ਜੁਲਾਈ 'ਚ ਫੇਰ ਪਾਵਾਂਗੇ ਚੂਚੇ ਅਤੇ ਫੇਰ ਤਿਆਰ ਕਰਾਂਗੇ ਫਿਰ।
ਕਿੱਡੀ ਗੱਲ ਹੈ ਭਾਜੀ ਕਿ ਮਰ ਥੋੜੀ ਨਾ ਗਏ ਆ, ਕੋਈ ਗੱਲ ਨਹੀਂ ਹੈ,
ਹਾਂਜੀ ਹਾਂਜੀ, ਕੋਈ ਨਹੀਂ, ਫਿਰ ਆਹੋ ਫਿਰ ਕਰਾਂਗੇ ਜੂਨ ਜੁਲਾਈ 'ਚ ਪਾ ਕੇ ਚੂਚੇ ਅਤੇ ਫੇਰ ਕੋਈ ਨਹੀਂ ਕਰਦੇ ਤਗੜੇ, ਫਿਰ ਕੀ ਆ, ਕੁਝ ਨਹੀਂ ਹੁੰਦਾ, ਗਾਂਹ ਨੂੰ ਫੇਰ ਸਹੀ।
ਕੁਝ ਨਹੀਂ ਹੁੰਦਾ ਹੈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਬਿਲਕੁਲ ਬਾਈ, ਬਹੁਤ ਤਕੜਾ ਯਾਰ ਤੁਹਾਡਾ ਹੌਸਲਾ ਬਾਈ, ਬਹੁਤ ਤਕੜਾ। ਇੱਧਰ ਹੋਰ ਵੀ ਬਾਹਰ ਤੁਹਾਨੂੰ ਤਸਵੀਰਾਂ ਦਿਖਾਣੇ, ਕਿਉਂਕਿ ਅੰਦਰ ਵੀ ਪਾਣੀ ਵੜਿਆ, ਮਾਤਾਵਾਂ ਅੰਦਰ ਗਈਆਂ ਨੇ ਆ, ਪਿੱਛੇ ਪਸ਼ੂ ਜਿਹੜੇ ਆ ਲਾਏ ਜਾ ਰਹੇ ਨੇ ਤੇ ਪਸ਼ੂ ਲਾ ਕੇ ਇਹਨਾਂ ਨੂੰ ਘਰਾਂ ਦੇ ਅੰਦਰ ਜਿਹੜਾ ਉਹ ਲਿਜਾਇਆ ਜਾ ਰਿਹਾ ਹੈਗਾ, ਕਿਉਂਕਿ ਹੌਸਲੇ ਬਾਈ ਉਹਨਾਂ ਦੇ ਉਸੇ ਤਰ੍ਹਾਂ ਜਿਹੜੇ ਆ ਬੁਲੰਦ ਹੈ।
ਬਾਪੂ ਜੀ, ਬਜ਼ੁਰਗਾਂ ਦੇ ਹੌਸਲੇ ਮੈਂ ਕਹਿੰਦਾ ਪੁਰਾਣੇ ਉਵੇਂ ਚੱਲਦੇ ਆ ਰਹੇ ਆ, ਤੁਸੀਂ ਫਿਰ ਵੀ ਹਾ ਚਿਹਰੇ ਤੇ ਹਾਸਾ ਹੈ ਜੀ ਐਡਾ।
ਕੀ ਕਰੀਏ ਹੁਣ, ਰੋਈਏ? ਰੋ ਕਿਸੇ ਨੂੰ ਰੋ ਕੇ ਵਿਖਾਵਾਂਗੇ ਤੇ ਸਾਨੂੰ ਕਿਸੇ ਨੇ ਦੇ ਚੜਦਾ ਜਾਣਾ। ਵੇ ਉਹ ਲੱਤ ਫਸੀ ਇਹਦੀ, ਲੱਤ ਥੱਲੇ ਫਸੀ ਇਹਦੀ।
ਪਸ਼ੂਆਂ ਨੂੰ ਜਿਹੜਾ ਆ ਬਾਈ ਅੰਕਲ ਹੁਣੀ ਬਾਹਰ ਕੱਢ ਰਹੇ, ਹੌਲੀ ਹੌਲੀ ਪਸ਼ੂਆਂ ਨੂੰ ਥੱਲੇ ਲਾ ਰਹੇ, ਕਿਉਂਕਿ ਸਾਰੇ ਪਸ਼ੂ ਲੈ- ਪਸ਼ੂ ਲੈ ਗਏ ਸਨ। ਅੰਕਲ, ਇਹ ਸਾਰੇ ਨਗ ਰਹਿ ਗਏ, ਕੋਈ ਮੱਝ ਮੁੱਝ ਰੁੜੀ ਤਾਂ ਨਹੀਂ ਜਾਂ?
ਨਹੀਂ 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 ਨਹੀਂ, ਰੁੜਿਆ ਨਹੀਂ ਕੋਈ।
ਇੱਕ ਦਿਨ ਪਹਿਲੇ ਜਿਵੇਂ ਉਹ ਪਤਾ ਲੱਗ ਗਿਆ ਸੀਗਾ ਜਾਂ ਕਿਵੇਂ?
ਰੁੜਿਆ ਨਹੀਂ ਕੋਈ ਵੀ, ਤੇ ਮੁਰਗੇ ਜ਼ਰੂਰ ਰੁੜੇ।
ਉਹਨਾਂ ਦਾ ਨੁਕਸਾਨ ਵੱਡਾ, ਖਾਸ ਕਰਕੇ ਬੱਚਿਆਂ ਦੀ ਕਮਾਈ ਦਾ।
ਉਹਨਾਂ ਦਾ।
ਮੁੰਡਾ ਤੁਹਾਡਾ ਕਹਿੰਦਾ ਬਾਹਰ ਜਾਣ ਦੀ ਬਜਾਏ ਮੈਂ ਇੱਥੇ ਕੰਮ।
ਆਹੋ, ਤੇ ਅੱਠ ਨੌ ਦਸ ਹਜ਼ਾਰ ਦੀ ਆ ਫੀਡ ਵੇਲੇ ਤੁਹਾਡੇ ਸਾਹਮਣੇ ਸਾਰੀ ਖਰਾਬ ਹੋ ਗਈ।
ਤੁਸੀਂ ਕਿਹਾ ਨਹੀਂ ਪੁੱਤ ਮੈਂ ਬਾਹਰ ਹੀ ਚੱਲ ਜਾ ਯਾਰ?
ਨਹੀਂ, ਅਸੀਂ ਨਹੀਂ ਆਖਿਆ, ਅਸੀਂ ਆਖਿਆ ਜੋ ਕਰਨਾ ਕਰ, ਵੀ ਚਲੋ ਅੱਖਾਂ ਗਾੜੀ ਰਹਿੰਦਾ ਬੰਦਾ, ਬਾਹਰ ਵੀ ਕੀ ਆ, ਉਹ ਕੁਛ ਕਰਨਾ ਬਾਹਰ ਵੀ ਆ ਚੱਕਰ 'ਚ ਆ ਜਾ।
ਚੜ੍ਹਦੀ ਕਲਾ ਨਹੀਂ ਨਾ ਬਾਹਰ ਮਿਲਦੀ ਅੰਕਲ ਜੀ।
ਪਰ ਹੁਣ ਕਈ ਜਿਹੜੇ ਜਾ ਗਏ ਉਹ ਤੇ ਆਂਦੇ ਵੀ ਚੜ੍ਹਦੀ ਕਲਾ ਹੀ ਆ, ਪਰ ਅਸੀਂ ਨਹੀਂ ਨਾ ਆਂਦੇ ਵੀ ਚੜ੍ਹਦੀ ਕਲਾ। ਆਹ ਗੱਲ ਹੈ। ਚਲੋ ਹੁਣ ਕੀ ਕੀਤਾ ਜਾਵੇ।
ਨੌਜਵਾਨ ਵੀਰ ਡਟੇ ਹੋਏ ਨੇ ਫਿਰ ਵੀ। ਚਲੋ ਅ, ਅੰਕਲ ਜੀ, ਅਸੀਂ ਵੀ ਚਲੋ ਪ੍ਰਮਾਤਮਾ ਕੋਲ ਅਰਦਾਸ ਕਰਦੇ, ਕਿਉਂਕਿ ਜੋ ਤੁਹਾਡੇ ਉੱਤੇ ਸਮਾਂ ਆਇਆ, ਜੋ ਬੀਤਿਆ, ਉਹ ਅਸੀਂ ਸਿਰਫ ਦੇਖ ਸਕਦੇ ਹਾਂ, ਮਹਿਸੂਸ ਨਹੀਂ ਕਰ ਸਕਦੇ। ਮਹਿਸੂਸ ਅੰਕਲ ਤੁਸੀਂ ਉਹ ਕਰ ਸਕਦੇ ਹੋ।
ਉਹ ਹੀ ਨਾ ਗੱਲ ਤੇ ਆ ਵਾ।
ਪਸ਼ੂਆਂ ਨੂੰ ਜਿਹੜਾ ਲਾਇਆ ਜਾ ਰਿਹਾ। ਸੋ ਬਿਲਕੁਲ ਅੰਕਲ ਜੀ।
ਇੱਧਰ ਆਈ ਜਾ ਫਿਰ।
ਸੋ ਜਾਨਵਰ ਥੋੜਾ ਕੱਲੀ ਕੱਲੀ ਮੱਝ ਕਰਕੇ ਲਾ ਰਹੇ, ਕਿਉਂ ਡਰੇ ਅੰਕਲ ਜੀ? ਉਹ ਵੈਸੇ ਵੀ ਐਡਾ ਹਨਾ ਕੀ ਚੱਕਰ ਪਿਆ, ਜਾਨਵਰਾਂ ਨੂੰ ਵੀ ਥੋੜਾ ਜਿਹਾ ਹੋ ਜਾ।
ਹੁਣ ਗਏ ਫਿਰ ਉਹ ਡੰਗਰ ਡਰ ਜਾਂਦਾ, ਉਧਰ ਵੀ ਜਾਂਦਾ।
ਜੀ ਅੰਕਲ, ਅੱਜ ਘਰੇ ਮੁੜ ਕੇ ਵਾਪਸ ਆਏ ਨੇ, ਡੰਗਰਾਂ ਨੂੰ ਵੀ ਜੀ ਜਿਹੜਾ ਕਿਸਾਨ ਮੰਨਦਾ ਹੈ ਜੀ, ਕਿਵੇਂ ਦਾ ਇਸ ਵੇਲੇ ਮਹਿਸੂਸ ਹੋ ਰਿਹਾ ਜੀ?
ਉਹੋ ਹੀ ਨਾ, ਚੱਲ ਦੇਖੀ ਭੈਣ।
ਸੋ ਇਹ ਦੇਖੋ ਪਸ਼ੂ ਜਿਹੜੇ ਘਰੇ ਲਿਆਂਦੇ ਗਏ ਹੈਗੇ ਆ। ਚਲੋ ਨੁਕਸਾਨ ਤਾਂ ਇਹਨਾਂ ਦਾ ਵੱਡਾ ਹੈ, ਪ੍ਰਮਾਤਮਾ ਕੋਲ ਫਿਰ ਵੀ ਅਰਦਾਸ ਕਰਦੇ ਹਾਂ ਕਿ ਅ, ਪ੍ਰਮਾਤਮਾ ਇਹਨਾਂ ਨੂੰ ਹੋਰ ਹੌਸਲਾ ਦੇਵੇ ਤੇ ਜਿਹੜੇ ਵੀਰ ਹੈ ਜਿਹੜੇ ਸਹਿਯੋਗ ਕਰ ਸਕਦੇ ਇਹਨਾਂ ਦੇ ਨਾਲ ਖੜਨ। ਪ੍ਰਸ਼ਾਸਨ ਤੇ ਸਰਕਾਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਇਹਨਾਂ ਨੂੰ ਸਹਿਯੋਗ ਉਹ ਜ਼ਰੂਰ ਕਰੇ, ਜੋ ਇਹਨਾਂ ਦੇ ਬਣਦੇ ਮੁਆਵਜ਼ੇ ਨੇ, ਜੋ ਆਪਣੀ ਬਣਦੀ ਜ਼ਿੰਮੇਵਾਰੀ ਹੈ ਇਹਨਾਂ ਨੂੰ ਦਿੱਤੀ ਜਾਵੇ। ਪ੍ਰਸ਼ਾਸਨ ਦੀ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਉਹ ਬਣਦੀ ਹੈ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਇਹ ਘਰ ਸੀਗਾ ਤੇ ਹੁਣ ਜਿਹੜੇ ਪਸ਼ੂ ਇਹਨਾਂ ਨੂੰ ਲਾਇਆ ਗਿਆ ਹੈਗਾ ਆ ਤੇ ਘਰ ਦੇ ਵਿੱਚ ਐਂਟਰ ਕਰਾਇਆ ਜਾ ਰਿਹਾ ਹੈਗਾ। ਪਰਿਵਾਰਕ ਜੀਵ ਵੀ ਜਿਹੜੇ ਆ ਉਹ ਨਾਲ ਮੁੜ ਕੇ ਆਏ ਨੇ। ਸੋ ਨੁਕਸਾਨ ਕਾਫੀ ਹੋ ਗਿਆ ਅੰਕਲ ਜੀ ਉਹਨਾਂ ਦਾ। ਅੰਕਲ, ਮੈਂ ਦੇਖਿਆ ਜਿਹੜੇ ਆਪਣੇ ਘਰ 'ਚ ਪਸ਼ੂ ਵੀ ਨਹੀਂ ਹਨਾ ਦੁੱਧ ਦਿੰਦੇ ਨੇ, ਇਹਨਾਂ ਨੂੰ
ਇਹ ਇੱਥੇ ਨਾ ਡੋ- ਇਹ ਉਹ ਮੈਂ ਤਪੜੀ ਲਿਆਉਣਾ। ਹਾਂ,
ਉਹਨਾਂ ਨੂੰ ਵੀ ਅੰਕਲ
ਤਪੜੀ ਲਿਆਉਣਾ ਨਾ, ਬੱਚ ਪਾ ਕੇ ਸੁੱਟ ਦੇਣੇ ਬਾਹਰ।
ਪਰਿਵਾਰਕ ਮੈਂਬਰਾਂ ਵਾਂਗ ਪਸ਼ੂਆਂ ਨੂੰ ਵੀ ਅੰਕਲ ਹਨਾ ਜੀ।
ਮੈਂ ਇੱਥੇ ਨਾ ਰੋੜਿਓ, ਇੱਥੇ ਕੀ ਆ, ਸਾਰੀ ਇੱਧਰ ਜਾਣੀ ਇਹਨਾਂ ਦੇ ਘਰਾਂ ਨੂੰ।
ਮੈਂ ਦੇਖਿਆ ਅੰਕਲ ਪਸ਼ੂਆਂ ਨੂੰ ਪਰਿਵਾਰਕ ਮੈਂਬਰਾਂ ਵਾਂਗੂ ਕਿਸਾਨ ਸਮਝਦੇ ਨੇ।
ਸਾਰਾ ਕੁਝ ਸਾਡਾ ਤੇ ਹੈ ਹੀ ਉਹ ਕੁਛ ਆ, ਇਹਨਾਂ ਨਾਲ ਹੀ ਅਸੀਂ ਵੀ।
ਹਾਂਜੀ ਅੰਕਲ, ਕਿੰਨਾ ਟਾਈਮ ਲੱਗ ਜੂ ਹੁਣ ਦੁਬਾਰਾ ਤੁਹਾਨੂੰ ਖੜੇ ਹੋਣ?
ਇਹ ਹੁਣ ਵੇਖ ਲਓ, ਹੁਣ ਸਮਾਂ ਮਾਰ ਹੋ ਗਈ ਆ। ਜ਼ਿਮੀਂਦਾਰ ਕੋ ਅੱਗੇ ਹੀ ਨਹੀਂ ਕੁਛ ਹੁੰਦਾ, ਜ਼ਿਮੀਂਦਾਰ ਕੋ ਤਾਂ ਅੱਗੇ ਨਹੀਂ ਕੁਛ ਹੁੰਦਾ।
ਪਰ ਜਿਗਰਾ ਬਹੁਤ ਵੱਡਾ ਹੈ, ਮੈਂ ਦੇਖਿਆ ਜੀ ਫਿਰ ਵੀ।
ਹਾਂ, ਜੇਕਰ ਹੁਣ ਰੱਖਣਾ ਪੈਂਦਾ, ਕਰੀਏ ਕੀ? ਜੇ ਹੁਣ ਤਾਂ ਕਿਸੇ ਗਾੜੀ ਰੋਈ ਜਾਏ ਤੇ ਸਾਨੂੰ ਕਿਸੇ ਨੇ ਦੇ ਥੋੜਾ ਦੇਣਾ ਸਾਨੂੰ ਨੀ- ਨਾ। ਸਾਡਾ ਅਸੀਂ ਆਪਣੇ ਨਾਲ ਹੀ ਆ। ਜੇ ਭੁੱਖੇ ਸਵਾਂਗੇ ਤੇ ਅਸੀਂ ਸੌਣਾ, ਕਿਸੇ ਨੇ ਕੁਛ ਨਹੀਂ ਦੇਣਾ। ਹੁਣ
ਅੰਕਲ, ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ ਇਸ ਵੇਲੇ ਤੁਹਾਨੂੰ ਲੱਗਦੀ ਹੈ, ਤਾਂ ਕਿ ਕੋਈ ਜੇਕਰ ਕੋਈ ਸਮਾਨ ਲੈ ਕੇ ਆ ਰਿਹਾ ਤੁਹਾਡੇ ਤੱਕ ਮਦਦ ਪਹੁੰਚ ਸਕੇ ਜੀ?
ਹੁਣ ਪੱਠਾ ਦੱਥਾ ਹੀ ਆ, ਪੱਠਾ ਦੱਥਾ ਇਹ ਵੀ ਤੂੜੀ ਤਾੜੀ ਸਾਰੀ ਗਲ ਗਈ, ਵੇਖੋ ਕੋਠੇ ਭਰੇ ਆ ਜਿਹੜੇ ਪਾਣੀ ਵੜ ਗਿਆ।
ਤੁਹਾਨੂੰ ਅਚਾਰ, ਤੂੜੀ ਜਾਂ ਡੰਗਰਾਂ ਵਾਸਤੇ ਜਾਂ
ਇਹ ਇਹ ਜ਼ਰੂਰੀ ਆ, ਹੁਣ ਆਪ ਤੇ ਢਿੱਡ ਭਰ ਲਾਂਗੇ, ਇਹਨਾਂ ਦਾ ਭਰਨਾ ਔਖਾ।
ਬਾਪੂ ਜੀ, ਆਪਣਾ ਪਿੰਡ ਤੇ ਨਾਮ ਨੰਬਰ ਬੋਲ ਦਿਓ ਜੀ।
ਪਿੰਡ ਸਾਡਾ ਬੌਲੀ ਹੈ ਤੇ ਨਾਂ ਜਸਬੀਰ ਸਿੰਘ ਤੇ ਬਾਵਾ ਸਿੰਘ, ਤੇ ਅਠਾਨਵੇਂ ਸੱਤ ਸੌ ਵੀਹ ਤੇ ਸਤਾਨਵੇਂ ਸੱਤ ਸੌ ਉਨਤਾਲੀ।
ਸੋ ਪਿੰਡ ਬੌਲੀ ਹੈ, ਰਮਦਾਸ ਦੇ ਲਾਗੇ ਹੈ ਬਿਲਕੁਲ।
ਹਾਂਜੀ,
ਤਾਂ ਇੱਥੇ ਅੰਕਲ ਜੀ ਉਹਨਾਂ ਨੰਬਰ ਦਿੱਤਾ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਕੋਈ ਫੀਡ ਵਗੈਰਾ ਪਹੁੰਚਾਣੀ ਜਾਂ ਪਸ਼ੂਆਂ ਦੇ ਲਈ ਕੋਈ ਚਾਰਾ ਜਾਂ ਕੁਝ ਵੀ, ਅੰਕਲ ਉਹਨਾਂ ਤੱਕ ਪਹੁੰਚਾ ਸਕਦੇ ਹੋ।
ਇਹ ਆ ਫੀਡ ਫੂਡ ਪਹੁੰਚਣੀ ਚਾਹੀਦੀ ਹੈ, ਲੋਕੀ ਰਾਹ 'ਚ ਲੈ ਲੈਂਦੇ, ਸਾਡੇ ਤੱਕ ਪਹੁੰਚਦੀ ਨਹੀਂ। ਫੀਡ ਤੇ ਬੜੀ ਆਉਣ ਡਈ ਆ, ਸਾਡੇ ਤੱਕ ਨਹੀਂ ਅੱਪੜੀ। ਲੋਕੀ ਉੱਥੋਂ ਹੀ ਲੋਕੀ ਲੱਦ ਲੱਦ ਲਈ ਜਾਂਦੇ, ਵੱਡੇ ਵੱਡੇ ਜਿਹੜੇ ਆਗੂ ਆ, ਜਿਹੜੇ ਆਗੂ ਉਹ ਖਾਈ ਜਾਂਦੇ, ਸਾਡੇ ਤੱਕ ਨਹੀਂ ਅੱਪੜਦੀ।
ਆਮ ਕਿਸਾਨ ਮਰ ਰਿਹਾ ਜੀ।
ਆ ਆਮ ਕਿਸਾਨ ਮਰ ਰਿਹਾ, ਇਹਨੂੰ ਤੇ ਇਹੋ ਹੀ ਆ ਵੀ ਉੱਥੋਂ ਇੱਥੇ ਤੱਕ ਪਹੁੰਚਾਉਣ ਫੇਰ।
ਸੋ ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਪਰਿਵਾਰਕ ਮੈਂਬਰ ਜੋ ਕਿ ਆਪਣੇ ਘਰ ਦੇ ਵਿੱਚ ਵਾਪਸ ਆਏ ਨੇ, ਡੰਗਰ ਪਸ਼ੂ ਵਾਪਸ ਲਿਆਂਦੇ ਨੇ, ਨੌਜਵਾਨ ਵੀਰ ਮੌਜੂਦ ਨੇ। ਸੋ ਪੰਜਾਬ ਦੇ ਵਿੱਚ ਬਹੁਤ ਵੱਡੀ ਜਿਹੜੀ ਆ ਘਟਨਾ ਵਾਪਰੀ, ਪਰ ਉਸ ਤੋਂ ਬਾਅਦ ਫਿਰ ਘਰਾਂ ਦੇ ਵਿੱਚ ਜਿਹੜੇ ਲੋਕ ਆ। ਬਾਈ ਜੀ,
ਦੁੱਧ ਵੀ ਥੱਲੇ ਪਿਆ ਇੱਥੇ,
ਨਹੀਂ ਅੰਕਲ ਜੀ, ਚਾਹ ਤੁਸੀਂ ਕਿਹਨਾਂ ਸਾਡੇ ਲਈ ਕਹਿ ਰਹੇ ਹੋ ਚਾਹ ਅੰਕਲ ਜੀ?
ਤਾਂ ਤੁਸੀਂ ਨਹੀਂ ਪੀ ਸਕਦੇ?
ਨਹੀਂ ਅੰਕਲ, ਆਪਾਂ ਚਾਹ ਪੀਵਾਂਗੇ, ਪਰ ਤੁਹਾਡੇ ਤਾਂ ਇੰਨੇ ਮਾੜੇ ਹਾਲਾਤ ਨੇ ਅੰਕਲ ਜੀ।
ਨਹੀਂ ਨਹੀਂ, ਜੇ ਅਸੀਂ ਚਾਹ ਹੁਣ ਚਾਹ ਪਾਣੀ ਛੱਡ ਦਾਂਗੇ ਤੇ ਫੇਰ ਆ ਇੱਕ ਦਿਨ ਛੱਡ ਦਾਂਗੇ, ਆ ਦੋ ਦਿਨ ਛੱਡ ਦਾਂਗੇ, ਕਿੰਨੇ ਕੁ ਦਿਨ ਛੱਡਾਂਗੇ? ਅਸੀਂ ਤਾਂ ਕੱਲ ਵੇਖ ਲਓ ਇਹਦਾ ਤੂੜੀ ਵੰਡਣ ਆਏ ਸੀ ਮੋਗਿਓ, ਅਸੀਂ ਤਾਂ ਉਹਨਾਂ ਨੂੰ ਆਖਿਆ ਵੀ ਤੁਸੀਂ ਚਾਹ ਅਸੀਂ ਉਹਨਾਂ ਨੂੰ ਬਣਾ ਕੇ ਪਿਆਈ, ਭਾਵੇਂ ਅਸੀਂ ਆਪ ਹੀ ਆਏ ਤੇ ਬੁੜੀਆਂ ਬੜੀਆਂ ਕੋਈ ਨਹੀਂ ਕੀ ਲੈਣ ਉਦੋਂ ਦਾ ਆਪ ਹੀ ਰੋਟੀ ਪਕਾ ਕੇ ਖਾਣ।
ਆਪੇ ਆਪੇ ਚਾਹ, ਮਤਲਬ ਜੋ ਪੰਜਾਬੀਆਂ ਦੇ ਸਿਧਾਂਤ ਹੈ, ਜੋ ਉਹਨਾਂ ਦੇ ਘਰ ਆਏ ਮਹਿਮਾਨ ਦੀ ਰਿਸਪੈਕਟ ਕਰਨ ਦਾ ਹੈਗਾ ਆ, ਮੈਂ ਉਹਨੂੰ ਮਤਲਬ ਇੰਨੇ,
ਹੁਣ ਐਡੀ ਦੂਰੋਂ ਸਾਨੂੰ ਲੋਕੀ ਖਵਾਉਣ ਆਉਣ ਡੇ ਤੇ ਸਾਡੇ ਹੁਣ ਇੱਥੇ ਕੋਈ ਚਾਹ ਪੀ ਜੂਗਾ ਤੇ ਸਾਨੂੰ ਕੀ ਫਰਕ ਪਊ? ਮਰੇ ਦਾ ਬੰਦਾ ਕੀ ਮਰਿਆ, ਜਿਹੜਾ ਮਰੀ ਗਿਆ ਉਹਦਾ ਕੀ ਮਰਿਆ?
ਪਰ ਅੰਕਲ ਤੁਹਾਡੇ ਦਿਲ ਜਿੰਦਾਬਾਦ ਨੇ, ਜਿਗਰੇ ਤੁਹਾਡੇ ਵੱਡੇ ਨੇ, ਅਸੀਂ ਵੀ ਤਾਂ ਹੀ ਤੁਹਾਡੇ ਕੋਲ ਆਏ ਵੇ ਐਡੇ ਜਿਗਰੇ।
ਬਸ ਹਾਂ, ਬਸ ਇਹੀ ਹੁਣ ਜਿਗ ਜਿਗਰੇ ਰੱਖਾ, ਇਹੋ ਹੀ ਆਖਦੇ ਆ ਵੀ ਆ ਟਲ ਜੇ ਤੇ ਆ ਗਾਂਹ ਇਹ ਕੰਮ ਨਾ ਹੋਵੇ।
ਹੁਣ ਪਰਮਾਤਮਾ ਕੋ ਕੀ ਅਰਦਾਸ ਕਰ
ਹਾਂ, ਤੇ ਚਲੋ ਹੁਣ ਆ ਜਿਹੜੇ ਬਚੇ ਥੋੜੇ ਬਹੁਤੇ, ਚਲੋ ਇਹਨਾਂ ਡੰਗਰਾਂ ਵਾਸਤੇ ਬਾਜੇ, ਪੱਠਾ ਹੀ ਬਾਜੇ, ਤੂੜੀਆਂ ਤੇ ਗਈਆਂ। ਤੇ ਜੇ ਇਦਾਂ ਹੀ ਰਿਹਾ ਤੇ ਕਣਕ ਵੀ ਨਹੀਂ ਬੀਜੀ ਜਾਣੀ। ਆਹ ਫਸਲ ਤੇ ਗਈ ਗਈ, ਕਣਕ ਵੀ ਨਹੀਂ ਬੀਜੀ ਜਾਣੀ। ਜਦੋਂ ਪਾਣੀ ਨਾ ਸੁੱਕੇਗਾ, ਵੱਤਰ ਨਹੀਂ ਆਉਣਗੀਆਂ, ਤੇ ਬਸ ਫਿਰ ਇਦਾਂ ਹੀ ਆ। ਆ।
ਇਹ ਪਰਿਵਾਰਕ ਮੈਂਬਰਾਂ। ਸੋ ਹੋਰ ਵੀ ਅਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਨੇ ਜਿਹੜੀਆਂ ਸੱਚੀਆਂ ਨੇ, ਜਿਨ੍ਹਾਂ ਦੇ ਸੀਨੇ ਦੇ ਉੱਤੇ, ਜਿਨ੍ਹਾਂ ਨੇ ਆਪਣੇ ਪਿੱਠਾਂ ਉੱਤੇ ਹੰਢਾਈਆਂ ਨੇ ਇਹ ਸਾਰੇ ਵਰਤਾਂਤ, ਜੋ ਵੀ ਘਟਨਾਵਾਂ ਵਾਪਰੀਆਂ ਨੇ। ਸੋ ਕੱਲੀ ਕੱਲੀ ਸਟੋਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਦੇਖਦੇ ਰਹੋ pro punjab tv.